ਮੈਨੂੰ ਇੱਕ ਗੱਲ ਦੱਸ ਦਿਓ ਤੁਸੀਂ ਕਿੰਨੇ ਕਿੰਨੇ ਪੜ੍ਹੇ ਹੋ ਅਸਾਂ ਹੀ 12 12 12 12 100 ਦੇ ਵਿੱਚ ਕਿਹ ਖਰ ਹੋ ਜਾ ਜਦੋਂ ਜਦੋਂ ਆਪਾਂ ਮਲਟੀਪਲਾਈ ਕਰਦੇ ਆ ਜਿਹੜਾ ਤਾਂ ਜੋੜਨਾ ਜਦੋਂ ਤੁਹਾਨੂੰ ਹਰ ਇੱਕ ਜੋੜੀ ਜਦੋਂ ਪਲੱਸ ਕਰਦੇ ਹੋ ਉਨਾ ਹੀ ਹੁੰਦਾ ਦੱਸ ਦਿਓ ਕਿਹੜਾ ਖਰ ਆਉਂਦਾ ਬਈ ਕਿਹਦੇ ਨੂੰ ਬਈ ਇਹ ਤਾਂ ਨਹੀਂ ਕਿੰਨੇ ਲੋਕ ਦੱਸਣਗੇ ਵੀਡੀਓ ਸੁਣ ਕੇ ਹਾਂ ਟੈਂਟ ਕਰਕੇ ਮੈਂ ਤੁਹਾਨੂੰ ਪੁੱਛਿਆ ਇਹ ਤਾਂ ਵੀ ਤੁਹਾਨੂੰ ਤੁਸੀਂ 12-12 ਪੜ੍ਹੋ ਮੈਂ 5 ਪੜ੍ਹਿਆ ਠੀਕ ਹੈ 1965 ਦਾ ਪੜ੍ਹਨੋਂ ਹਟਿਆ ਅੱਛਾ ਜੀ ਤੇ ਉਹ ਅਖਰ ਪੁੱਤ ਨਾ ਆਇਆ ਇਹਦੀ ਤੁਹਾਨੂੰ ਨਾ ਆਇਆ ਕਿ ਹਟ ਗਿਆ ਇੱਕ ਨਾ ਨਾਇਆ ਬਰਾਬਰ ਨਾਇਆ ਆ ਗਿਆ 2 9 18 8 1 9 9 3 2 2 ਤੇ 7 9 9 ਚਗਾ 36 3 ਤੇ 6 9 9 5 45 4 ਤੇ 5 9 9 6 53 5 ਤੇ 4 9 9 7 63 6 ਤੇ 3 9 9 8 72 7 ਤੇ 2 2 9 9 81 8 ਤੇ 1 9 10 90 ਜਦੋਂ ਥੱਲੇ ਜੀਰ ਲਾਂਗੇ ਆਨਸਰ ਵੀ 9 ਹੀ ਆਇਆ ਠੀਕ ਹੈ ਠੀਕ ਆ ਨਾ ਗਲਤ ਤਰੀ ਹੈ ਸੱਗਦਾ ਹਾਲੇ ਵੀ ਨਹੀਂ ਫਰੀ ਦਿਮਾਗੀ ਤੇ ਹੋ ਗਈ ਸਹੀ ਹੈ ਫਿਰ ਉਹ ਮੈਨੂੰ ਪਾ ਚਲੇ ਗਿਆ ਸਕੂਲ ਹਾਂ ਉਮਰ پروفیسر ਅਦੇ ਕਹਿੰਦੀ ਕੀ ਸੁਣੇਗਾ ਮੈਂ ਕਿਹਾ ਮੈਂ ਇਹਨਾਂ ਤੋਂ ਪਾੜੇ ਸੁਣੂ ਇਹਨਾਂ ਤੋਂ ਪੜ੍ਹਾਈਦਾਰੇ ਪੁੱਛੂ ਉਹ ਕਹਿੰਦੀ ਬਾਪੂ ਬੇ ਤੈਨੂੰ ਕਿੰਨੇ ਆਉਂਦੇ ਆ ਮੈਂ ਕਿਹਾ ਮੈਂ ਇਹਨਾਂ ਤੋਂ ਪੜ੍ਹਦਾ ਪੜ੍ਹਨ ਹੱਡਿਆ ਮੈਨੂੰ 20 ਤੱਕ ਪਾੜੇ ਹੁਣ ਆਉਂਦੇ ਆ ਅੱਛਾ ਕਹਿੰਦੀ ਬਾਪੂ 19 ਦਸਣਾ ਦੇ ਮੈਂ ਕਿਹਾ 19 ਦਾ ਸੁਣ ਲਾ ਮੈਂ ਕਿਹਾ 19 ਇੱਕ ਮੁੰਨੀ ਉਹਨਾਂ 38 ਨੂੰ 52 ਨੂੰ 77 ਨੂੰ 95 95 ਨੂੰ 114 ਨੂੰ 133 ਨੂੰ 852 ਨੂੰ 74 ਨੂੰ 190 ਫਿਰ ਮੈਨੂੰ ਉਹਦੀ ਬਾਪੂ 15 ਦਸਣਾ ਦੇ ਮੈਂ 15 15 15 20 30 15 30 45 15 60 15 5 75 15 90 15 105 15 820 15 135 15 150 ਹੂੰ ਫਿਰ ਮੈਂ ਉਹਨੂੰ ਕਿਹਾ ਮੈਂ ਕਿਹਾ ਮੈਂ ਤੈਨੂੰ ਸੁਣਾਤਾ ਕਹਿੰਦੀ ਬਾਪੂ ਹੁਣ ਮੈਨੂੰ ਸੁਆਦ ਆ ਗਿਆ ਕਹਿੰਦੀ ਹੁਣ ਕਹਿੰਦੀ ਤੂੰ ਪੁੱਛੇਗਾ ਵੀ ਤੈਨੂੰ ਆਉਂਦੇ ਤਾਂ ਹੈਗੇ ਨਾ ਠੀਕ ਹੈ ਤੇ ਮੈਂ ਕਿਹਾ ਮੈਂ ਕਿਹਾ ਮੈਂ ਤਾਂ ਤੈਨੂੰ ਸੁਣਾਤੇ ਜਿਹੜਾ ਮਰਜੀ ਹੋਰ ਸੁਣ ਲੈ ਤੇ ਮੈਂ ਕਿਹਾ ਤੂੰ ਮੈਨੂੰ ਸੁਣਾ ਦੇ ਪੰਜ ਦਾ ਪੋੜਾ ਪੁੱਠਾ 20 ਤੋਂ ਲਾ ਕੇ ਥੱਲੇ ਨੂੰ ਉਹ 20 5 100 ਕਾ ਕਿ ਉੜ ਲੱਗੀ ਪਤਾ ਨਾ ਲੱਗੇ ਮੈਂ ਕਿਹਾ ਮੈਡਮ ਰੁਕ ਜਾ ਤੈਨੂੰ ਮੈਂ ਸੁਣਾਉਣਾ ਮੈਂ 20 5 119 5 95 18 5 90 17 5 85 16 5 80 15 5 75 14 5 70 13 5 60 12 5 60 11 5 55 10 5 50 9 5 43 8 5 40 7 5 35 6 5 30 4 5 25 5 20 3 5 15 2 5 ਦਾ 1 5 5 ਕਿਆ ਬਾਤ ਤੇ ਫਿਰ ਮੈਨੂੰ ਆਦੀ ਬਾਪੂ ਹੁਣ ਸੁਣਾ ਹੁਣ ਕਹਿੰਦੀ ਮੈਨੂੰ ਪਤਾ ਲੱਗਿਆ ਵੀ ਤੂੰ ਤੈਨੂੰ ਆਉਂਦਾ ਕੋਸਾ ਮਾ ਪੈਸੇ ਦੇ ਤੇ ਚੜ ਗਿਆ ਮੈਂ ਕਿਹਾ ਉਹ ਵਿਦਿਆਰਥੀਓ ਤੁਹਾਨੂੰ 11 12 ਸਾਲ ਹੋ ਗਏ ਪੜਦਿਆਂ ਨੂੰ ਜਿਹਨੂੰ 20 ਤੱਕ ਪਾੜੇ ਹੋ ਗਿਆ ਬਾਹਰ ਖੜੀ ਕਰਕੇ ਆਓ ਨਾ 12ਵੀਂ ਵਾਲਾ ਨਾ 11ਵੀਂ ਵਾਲਾ ਨਾ 9ਵੀਂ ਵਾਲਾ ਨਾ 10ਵੀਂ ਵਾਲਾ ਨਾ 8ਵੀਂ ਵਾਲਾ ਨਾ 7ਵੀਂ ਵਾਲਾ ਕੋਈ ਵੀ ਨਾ ਨਿਕਲਿਆ ਅੱਛਾ ਫਿਰ ਮੈਨੂੰ ਉਹਨੇ ਆਹ ਪਾੜੇ ਪੁੱਛੇ ਕਹਿੰਦੀ ਤੂੰ ਸੁਣਾ ਦੇ ਉਹਨੇ ਫਿਰ ਮੂੰਹ ਨਹੀਂ ਦੱਸਣਾ ਤਾਂ ਫਿਰ ਕਹਿੰਦੀ 15 ਖਣ ਦੇ 15 ਕਹਿੰਦੀ ਬਾਪੂ ਪੰਜ ਦਾ ਪੜਾਉਣਾ ਪੁੱਠਾ ਵੀ ਸੜਾ ਦੇ ਉਹ ਵੀ ਮਸਣਾਤਾ ਅੱਛਾ ਕਿਵੇਂ ਹੁਣ ਤੁਹਾਨੂੰ ਸੁਣਾਇਆ ਫਿਰ ਮੈਂ ਕਿਹਾ ਵੀ ਤੁਸੀਂ ਵਿਦਿਆਰਥੀ ਨੂੰ ਮਾਰਨਾ ਕਹਿੰਦੇ ਹੋ ਹਮ ਵਿਦਿਆਰਥੀਓ ਕਸੂਰ ਤੁਹਾਡਾ ਹੁੰਦਾ ਪੜਦੇ ਤੁਸੀਂ ਨਹੀਂ ਜੇ ਤੁਹਾਨੂੰ ਸਵਾਲ ਕੱਢ ਕੇ ਦਿੱਤੇ ਆ ਤੇ ਸਵਾਲ ਨਹੀਂ ਕੱਢ ਕੇ ਲਿਆਏ ਸਾਨੂੰ ਲੇਖ ਲੈ ਕੇ ਦਿੱਤਾ ਵੀ ਉਹ ਉਹ ਨਹੀਂ ਤੁਸੀਂ ਯਾਦ ਕਰਕੇ ਲਿਆਏ ਤੇ ਮੈਂ ਕਿਹਾ ਤੂੰ ਮਾਸਟਰ ਨੇ ਸੋਲ ਕਢਾ ਕੇ ਤੁਹਾਡੇ ਸੱਪੜ ਮਾਰਦਾ ਜਾਂ ਦੋ ਮੁੱਕੀਆਂ ਮਾਰਦੇ ਜਾਂ ਡੰਡਾ ਹੱਥ ਤੇ ਮਾਰਦਾ ਤੁਸੀਂ ਮੈਂ ਆਪਾ ਸਟੇਜ ਤੇ ਕਿਹਾ ਮੈਂ ਤੁਜੀ ਕਹਿੰਦਾ ਨਿੱਗੀ ਜਾੜੇ ਬਾਰ ਪੂਦੀ ਰੋਲਾ ਮਾਰੂ ਬੇਟਾ ਆਪਕ ਨੂੰ ਕੀ ਲਾ ਛੋਲੇ ਰੋੜੇ ਖਾਣ ਦੀ ਉਹਦਾ ਤਲਖਾ ਮਿਲ ਜਾਣੀ ਆ ਪੜਨਾ ਤੇ ਤੁਸੀਂ ਆ ਇਹ ਆਪਣਾ ਵਿਦਿਆ ਗੁਰੂ ਆ ਤੇ ਫਿਰ ਮੈਨੂੰ ਆਦੀ ਬਾਪੂ ਗਾਣਾ ਸੁਣਾ ਦੀ ਮਾ ਲਾ ਗਾਣਾ ਸੁਣ ਲੈ ਮੈਂ ਕਿ ਇੱਕ ਬਜ਼ੁਰਗ ਨੇ ਸੱਤ ਮੁੰਡੇ ਸੱਤ ਨੂੰ ਹਾਂ ਅਸਹੀ ਮੁੰਡਿਆਂ ਦਾ ਕਰਦੀ ਪ੍ਰੈਸੈਂਟ ਕਹਿੰਦੇ ਬਾਪੂ ਬੇਲਾ ਰਹਾ ਕਰ ਤੇ ਕਥਾਕੀਤ ਸੁਣਾ ਗਿਆ ਗੁਰਦਵਰਾ ਸਾਹਿਬ ਜਾ ਕੇ ਸਾਥੇ ਤੇ ਬੈਠਾ ਕੇ ਚਿੱਟੇ ਪਾ ਕੇ ਚੰਗਾ ਪੱਕ ਤੇ ਜਦੋਂ ਸਵੇਰੋਂ ਬਜ਼ੁਰਗ ਚਾਹ ਚ ਪੀ ਕੇ ਗੁਰਦਵਰਾ ਸਾਹਿਬ ਨੂੰ ਜਾਣ ਲੱਗਿਆ ਵੱਡੀ ਨੋ ਮੂਹਰੇ ਹੋ ਗਈ ਕਹਿੰਦੀ ਬਾਪੂ ਗੁਰਦਵਰਾ ਸਾਹਿਬ ਤਾਂ ਹਾਂ ਪੁੱਤ ਕਹਿੰਦੀ ਤੇਰਾ ਮੁੰਡਾ ਸਵੇਰ ਦਾ ਬੜ ਦਾ ਹਾਲ ਬੋਲਦਾ ਡੋਲਣਾ ਕਾਹਦਾ ਫੜਾਇਆ ਲਿਆ ਪੁੱਤ ਫਿਰ ਦੂਜੀ ਮੂਹਰੇ ਹੋ ਗਈ ਕਹਿੰਦੀ ਆਹ ਬਾਪੂ ਆ ਕੇ ਆਉਂਦਾ ਹਾਂ ਮੇਰਾ ਵੀ ਕੰਮ ਕਰਾਂ ਮੇਰੀ ਡਿਊਟੀ ਲ ਖੇਤੋਂ ਸਿੱਟ ਗਈ ਨਰਮੇ ਦੀ ਭਰੀ ਲਿਉਣੀ ਆ ਬਾਲਣ ਉਹ ਚੱਕੀ ਆ ਚੰਗਾ ਵਾ ਚੰਗਾ ਬਿਸ਼ੇਰਾ ਫੇਤੀ ਜੀ ਮੂਰੇ ਹੋਏ ਕਹਿੰਦੀ ਆਕੇ ਬਾਪੂ ਮੇਰਾ ਵੀ ਕੰਮ ਕਰਿਆ ਮੇਰੀ ਡਿਊਟੀ ਲਗਿਆ ਪਿਹਣ ਪਿਉਣਾ ਚੱਕੀ ਤੋਂ ਪਿਆ ਲਈ ਮੁੰਡਲ ਦਾ ਕਰਦੀ ਪੈਨਸ਼ਨ ਤੇ ਨੋਹਾ ਦੇ ਆ ਗਿਆ ਡਿੱਕੇ ਕਹਿੰਦਾ ਬਜ਼ੁਰਗ ਵੀ ਇਹੋ ਜਿਹੇ ਹੁੰਦੇ ਮਜ਼ਾਕੀਏ ਕੁੜੀਆਂ ਜਾਣ ਕਾਲਜ ਦੀਆਂ ਮौज ਮਸਤੀ ਨਾਲ ਉਹ ਮੇਰੇ ਨਾਲ ਮਗਰੋਂ ਗਿਆ ਦੇਖੋ ਭਾਈ ਦੇਖੋ ਭਾਈ ਕਰਦੇ ਨੇ ਸਾਈਕਲ ਕੁੜੀ 'ਚ ਮਾਰਿਆ ਜਿਹੜੀ 'ਚ ਨਹੀਂ ਸੀ ਬੱਜਿਆ ਕਹਿੰਦੀ ਬਾਬਾ ਟੱਲੀ ਮਾਰ ਦਿੰਦਾ ਇਹਦਾ ਟੈਲੀ ਥੁਰ ਕੇ ਪਾਸੇ ਦੇ ਵੀਦਾ ਸਾਈਕਲ ਹੀ ਮਾਰਦਾ ਉਹਦੀਆਂ ਬਾਬਾ ਦਾੜੀ ਬੱਗੀ ਆ ਗੱਲਾਂ ਕਿਹੋ ਜੀਆਂ ਕਰਦਾ ਸਾਈਕਲ ਮਾਰਿਆ ਨਾਲੇ ਬੋਲਟ ਕੇ ਮਜ਼ਾਕ ਕਰਦਾ ਆਹ ਦਾੜੀ ਆ ਸੁਰ ਕੇ ਬ੍ਰੇਕ ਤਾਂ ਨਹੀਂ ਉਹ ਤਾਂ ਉਹ ਤਾਂ ਮਜ਼ਾਕ ਹੀ ਸੀ ਮਜ਼ਾਕਿਆਂ ਵਿੱਚ ਨਿਕਲ ਗਿਆ ਇਹ ਵਿਚਾਰਾ ਭਲਾ ਮਨਸ ਪਸ ਗਿਆ ਉਹ ਤੜਕੇ ਉੱਠਿਆ ਜਦੋਂ ਉਹਨੇ ਕਹਿ ਬੀ ਚਾ ਮੇਰੀ ਨੋਹ ਨੇ ਚਾਹ ਕਰਤੀ ਹੋ ਉਹਨੇ ਚਾਹ ਮੂਮਾ ਤੋਂ ਕਹੇ ਦੀ ਉਹ ਕਹਿੰਦੀ ਬਾਪੂ ਤੂੰ ਬਾੜੇ ਚ ਬੱਲ ਲੈ ਜਾਂਦੀ ਮੈਂ ਆਪਣੇ ਘਰ ਦੇ ਨਾਲ ਬਾੜਾ ਹੁੰਦਾ ਬੱਲਨ ਵਾਲਾ ਉਹ ਬੱਲ ਲੈਣ ਚੱਲਿਆ ਗਿਆ ਆਉਂਦੇ ਨੂੰ ਮਧਾਣੀ ਪਾਤੀ ਹੱਥਾਂ ਰੜਕਣ ਵਾਲੀ ਹੁਣ ਵਾ ਮਾ 7 ਦਿਨ ਲਾਇਟ ਨਾ ਆਵੇ ਬੁੜੀਆਂ ਦੁੱਧ ਨਹੀਂ ਰੜਕਦੀਆਂ ਤੇ ਉਹਦੀ ਹੁਣ ਕਿਵੇਂ ਚੜਖੜੀ ਕਮਾਉਂਦੀਆਂ ਮੁੰਡੇ ਆਖਣ ਬਾਪੂ ਤਾਈ ਹੁਣ ਤੂੰ ਕੰਮ ਨੂੰ ਹੱਥ ਨਾ ਲਾਈ ਬੇਲਾ ਬਹਿ ਕੇ ਮौज ਅੜਾਈ ਕਬ ਜਾ ਕਰ ਸਰਦਾਰੀ ਤੇ ਸੱਡ ਕੰਮ ਦਾ ਖੜਾ ਹੋ ਜਾ ਠੋਰਾ ਠਾਰੀ ਤੇ ਨੋਹਾ ਆਇਆ ਖਾਂ ਲੱਕੇ ਚਰਨੀ ਬਾਬਾ ਹੁਣ ਖੇ ਚਲਣਾ ਕਰਨੀ ਐਡਾ ਹੋਰ ਕਿਸੇ ਦਾ ਕਰਨੀ ਪਰਿਆ ਮੇਲਾ ਬਾਬਾ ਜੀ ਕੰਮ ਕਾਰ ਨਹੀਂ ਹੋਰ ਫੇਰ ਤੂੰ ਬੇਲਾ ਬਾਬਾ ਜੀ ਟੜਕੇ ਉੱਠਕੇ ਹੋਸ਼ ਸੰਭਾਲ ਲੈਣਾ ਬਾਬੇ ਤੂੰ ਮਗਵਾ ਕੇ ਬਾਲਣਾ ਲੱਕੀ ਚਾਹ ਨੂੰ ਫੇਰਾ ਵਾਲਣ ਸੇਦੀ ਬਣ ਜਾਣੀਆਂ ਚਾਰਕ ਦੇ ਦੇ ਢੇੜੇ ਪਾਈ ਪਈ ਮਨਾਨੀਆਂ ਪੀਲਾ ਚਾਹ ਬਾਬਾ ਜੀ ਕਹਿੰਦੀ ਹੁਣ ਤਾਂ ਮਖਣੀ ਆਜੂ ਬੈਂਦੀ ਜੀ ਹੁਣ ਕਸਰ ਮਹਮੂਲੀ ਰਹਿੰਦੀ ਨਹੀਂ ਝੰਬੇਲਾ ਬਾਬਾ ਜੀ ਕੰਮਕਾਰ ਨਹੀਂ ਹੋਰ ਫੇਰ ਤੂੰ ਬੇਲਾ ਬਾਬਾ ਜੀ ਐਸੀ ਸਤਾਨੋਹਾਂ ਦੀ ਟੋਨੀ ਤੀਜੀ ਧਾਰ ਕੱਢਦੀ ਟੋਨੀ ਬਾਬਾ ਲਿਆ ਡਾਣੇ ਦੀ ਚੋਲੀ ਚਾਟ ਲਿਆ ਮੀ ਬੇਬਾਬਾ ਨਾਲੇ ਭੌੜਾ ਫੜਕੇ ਫੋਸ ਹਟਾਮੀ ਬੇਬਾਬਾ ਕੱਢਕੇ ਧਾਰ ਸੜਾ ਗਈ ਕੰਨੀ ਕਰ ਗਈ ਉਂਗਲ ਕਿल्ले ਬੰਨੀ ਕਟਾ ਛੱਡ ਤੰਗਾ ਕੇ ਬੰਨੀ ਹੋਇ ਅਕ ਬੇਲਾ ਬਾਬਾ ਜੀ ਕੰਮਕਾਰਨੀ ਹੋਰ ਫੇਰ ਤੂੰ ਬੇਲਾ ਬਾਬਾ ਜੀ ਚੌਥੀ ਕਰਦੀ ਬਾਬਾ ਬਾਬਾ ਚੱਕੀ ਫਿਰਦੀ ਪੋਣਾ ਸਾਬਾ ਕਹਿੰਦੀ ਧੰਦਾ ਬੇ ਹਸਾਬਾ ਹੋਈ ਪਸੇਤੀ ਬੇ ਬਾਬਾ ਚੱਲ ਤੰਦੂਰ ਤਪਾ ਦੇ ਹੋ ਜੂਛੇਤੀ ਬੇ ਬਾਬਾ ਬੈ ਗਈ ਹੋ ਆਟੇ ਦੇ ਨੇੜੇ ਲੱਗੀ ਕਰਨ ਬੈਠ ਕੇ ਪੇੜੇ ਉਧਰ ਤੋਂ ਕਦਾਬਾ ਲਿਆ ਗੇੜੇ ਰੋਂਦਾ ਗੇਲਾ ਬਾਬਾ ਜੀ ਰੋਂਦਾ ਗੇਲਾ ਬਾਬਾ ਜੀ ਕੰਮਕਾਰ ਨੀ ਹੋਰ ਫੇਰ ਤੂੰ ਬੇਲਾ ਬਾਬਾ ਜੀ ਚੁੰਨੀ ਪੰਜ ਮਹੀਨੇ ਫਰਤਾਨੀ ਕਹਿੰਦੀ ਰੋਟੀ ਖੇਤ ਲੈ ਜਾਣੀ ਨਾਲੇ ਲੈ ਜਾ ਲੱਸੀ ਪਾਣੀ ਮੈਂ ਤਾਂ ਕਿ ਸੀਨਾ ਹੁਣਾ ਛੇਤੀ ਹੀ ਮੜਾ ਮੀ ਬਾਪੂ ਪਹਿਣ ਪਹਿਾਉਣਾ ਬੁੱਢਾ ਮੁੜਿਆ ਖਾ ਕੇ ਫੋਰਾ ਸਿਰ ਤੇ ਟੱਟ ਚਕਾਤਾ ਬੋਰਾ ਪਿਆਈ ਬਦਨਾ ਦੇ ਮੀ ਪੋਰਾ ਪੈਸਾ ਤੇ ਲਾ ਬਾਬਾ ਜੀ ਕੰਮਕਾਰ ਨੀ ਹੋਰ ਫੇਰ ਤੂੰ ਬੇਲਾ ਬਾਬਾ ਜੀ ਛੇਵੀਂ ਬੋਲੀ ਪੱਲਾ ਕਰਕੇ ਬੱਠੜ ਗੋਹੇ ਵਾਲਾ ਪਰਕੇ ਬਾਬਾ ਜਾਈਂ ਸਿਰ ਤੇ ਧਰਕੇ ਹੈਨੀ ਸ਼ਰਮ ਚ ਕਾਉਂਦੀ ਨੂੰ ਤਿੰਨ ਚਾਰ ਬੱਠੜ ਰਹਿ ਗਏ ਰੱਖਦੀ ਪਰਕੇ ਆਉਂਦੀ ਨੂੰ ਨਾਲੇ ਪਸੂ ਤਿਆਏ ਮਰਦੇ ਪਾਣੀ ਪਿਆ ਕੇ ਸਾਵੇਂ ਕਰਦੇ ਬਾਬਾ ਲੜਦੇ ਸਾਡੇ ਕਰਦੇ ਹੋਇਆ ਕਬੇਲਾ ਬਾਬਾ ਜੀ ਕੰਮ ਕਾਰ ਨਹੀਂ ਹੋਰ ਫੇਰ ਤੂੰ ਗੇਲਾ ਬਾਬਾ ਜੀ ਸਤਵੀਂ ਬੋਲੀ ਢਲੇ ਦੁਪਹਿਰੇ ਲਾਗੀ ਦੱਥੇ ਹੋਗੇ ਗਹਿਰੇ ਬੈਰੀ ਬਣ ਕੇ ਡੁੱਬਣੇ ਮਹਿਰੇ ਨਾ ਅਜ ਬੌੜੇ ਵੇ ਬਾਬਾ ਚੱਲ ਨਾਲ ਕੇ ਤੋਂ ਪੜਦੇ ਚਾਰਕ ਤੋੜੇ ਵੇ ਬਾਬਾ ਹੈ ਨਹੀਂ ਗੁਦ ਚਰ ਖੇਪ ਜ ਪੂਰੀ ਸੱਡੇ ਸੂਤ ਕਰਾ ਦੇ ਊਰੀ ਨਾਲੇ ਲਿਆ ਦੇ ਰੰਗ ਸੰਦੂਰੀ ਨਾਲੇ ਟੀਲਾ ਬਾਬਾ ਜੀ ਕੰਮ ਕਾਰ ਨਹੀਂ ਹੋਰ ਫੇਰ ਤੂੰ ਵੇਲਾ ਬਾਬਾ ਜੀ